Khaas Mulaqat, Khaas Mulaqat.
Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਸਾਡੇ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਪੰਜਾਬੀ ਦੇ ਉੱਘੇ ਸ਼ਾਇਰ, ਲੇਖਕ ਸਰਦਾਰ Sant Singh Sohal ਜੀ ਪਧਾਰੇ। ਅਸੀਂ ਸਟੂਡੀਓ ਵੱਲੋਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਆਪਣਾ ਜਿਹੜਾ ਸ਼ਾਇਰੀ ਦਾ ਸਫ਼ਰ, ਜ਼ਿੰਦਗੀ ਦਾ ਸਫ਼ਰ ਕਿਸ ਤਰ੍ਹਾਂ ਹੋਇਆ, ਕਿੱਦਾਂ ਆਰੰਭ ਹੋਇਆ ਤੇ ਹੁਣ ਕੀ ਪ੍ਰੋਗਰਾਮ ਹੈ ਪੰਜਾਬੀ ਮਾਂ ਬੋਲੀ ਦੇ ਝੋਲੀ ਦੇ ਵਿੱਚ, ਇਹਨਾਂ ਅੱਜ ਤੱਕ ਕਿੰਨੀਆਂ ਪੁਸਤਕਾਂ ਪਾਈਆਂ ਤੇ ਅੱਗੋਂ ਇਹਨਾਂ ਦਾ ਕੀ ਵਿਚਾਰ ਹੈ, ਉਹਨਾਂ ਬਾਰੇ ਅਸੀਂ ਚਰਚਾ ਕਰਾਂਗੇ। ਤੇ ਮੈਂ ਅੱਜ ਇਹਨਾਂ ਦਾ ਸਾਡੇ ਸਟੂਡੀਓ 'ਚ ਪਧਾਰਨ ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸੋਹਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਦਾ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਦੇ ਨਾਲ ਹੀ ਸਰਦਾਰ ਜਗਜੀਤ ਸਿੰਘ ਦਰਦੀ ਸਾਹਿਬ, ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਸਟੂਡੀਓ ਦੇ ਵਿੱਚ ਇਹ ਸਮਾਂ ਦਿੱਤਾ ਆਪਣੇ ਪੱਖ ਨੂੰ ਰੱਖਣ ਦਾ ਕਿ ਮੈਂ ਕੀ ਅੱਜ ਤੱਕ ਲਿਖਿਆ ਤੇ ਪੜ੍ਹਿਆ ਤੇ ਕੀ ਕੀਤਾ, ਅੱਗੇ ਕੀ ਕਰਨਾ ਚਾਹੁੰਦਾ।
ਸੋਹਲ ਸਾਹਿਬ, ਤੁਸੀਂ ਆਪਣੇ ਪਹਿਲਾਂ ਆਪਣੀ ਜ਼ਿੰਦਗੀ ਬਾਰੇ, ਜ਼ਿੰਦਗੀ ਦੇ ਸਫ਼ਰ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸ਼ੁਰੂ ਦੇ ਵਿੱਚ ਮਿਲਕ ਪਲਾਂਟ ਦੇ ਵਿੱਚ ਭਰਤੀ ਹੋਇਆ। ਭਰਤੀ ਹੋਣ ਤੋਂ ਬਾਅਦ ਮੇਰਾ ਸੈਟਿੰਗ ਨਹੀਂ ਚੱਲੀ ਤੇ ਮੈਂ ਫਿਰ ਪੈਪਸੂ ਰੋਡ ਵਿੱਚ ਆਇਆ। ਪੈਪਸੂ ਰੋਡ ਵਿੱਚ ਵੀ ਮੇਰਾ ਦਿਲ ਨਹੀਂ ਲੱਗਿਆ ਤੇ ਉਹਨਾਂ ਹੀ ਦਿਨਾਂ ਦੇ ਵਿੱਚ ਸਾਡੇ ਕਾਫੀ ਵਧੀਆ ਗੀਤ ਚੱਲਦੇ ਹੁੰਦੇ ਸੀਗੇ ਜਮਲਾ ਜੱਟ ਜੀ ਦੇ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਤੈਂ ਕੀ ਪਿਆਰ ਵਿੱਚੋਂ ਖੱਟਿਆ। ਇਹੋ ਜਿਹੇ ਗੀਤਾਂ ਦੇ ਭਾਵੁਕ ਹੁੰਦਿਆਂ ਮੈਂ ਥੋੜ੍ਹੇ ਥੋੜ੍ਹੇ ਗੀਤ ਲਿਖਣੇ ਸ਼ੁਰੂ ਕੀਤੇ ਤੇ ਇਸ ਤਰ੍ਹਾਂ ਕਰਦਿਆਂ ਸੰਨ ਚੁਰਾਨਵੇਂ ਦੇ ਵਿੱਚ ਮੈਂ ਪੰਜਾਬੀ ਸਾਹਿਤ ਸਭਾ ਸਰਹੰਦ ਦੇ ਨਾਲ ਡਾਕਟਰ ਹਰਚੰਦ ਸਿੰਘ ਸਰਹੰਦੀ ਹੁਣਾਂ ਦੁਆਰਾ ਪ੍ਰਵੇਸ਼ ਕੀਤਾ। ਉਸ ਤੋਂ ਬਾਅਦ ਪਹਿਲੀ ਪੁਸਤਕ ਮੇਰੀ ਜਿਹੜੀ ਸੀ ਗੀਤ ਗੁਲਜ਼ਾਰ ਦੇ ਨਾਂ ਹੇਠ ਗੀਤਾਂ ਦੀ ਆਈ। ਇੱਦਾਂ ਹੀ ਇਹ ਸਫ਼ਰ ਚੱਲਦਾ ਚੱਲਦਾ ਅੱਜ ਤੱਕ ਮੈਂ ਕੁੱਲ ਬਾਰਾਂ ਕਿਤਾਬਾਂ ਲਿਖੀਆਂ ਨੇ, ਜਿਹਦੇ ਵਿੱਚੋਂ ਚਾਰ ਗੀਤਾਂ ਦੀਆਂ ਨੇ, ਤਿੰਨ ਬਾਲ ਗੀਤਾਂ ਦੀਆਂ ਨੇ ਤੇ ਇੱਕ ਕਵਿਤਾ ਦੀ ਹੈ। ਦੋ ਮੇਰੇ ਜਿਹੜੇ ਆ ਮਹਾਕਾਵ ਜੋ ਕਿ ਛੰਦਬੱਧੀ ਆਧਾਰਿਤ ਨੇ, ਉਹ ਆਏ ਨੇ।
ਇਹ ਪੁਰਾਣੀ ਵਿਧਾ ਜਿਹੜੀ ਛੰਦਬੰਦੀ ਦੀ ਹੈ, ਇਹ ਤੁਸੀਂ ਕਿੱਥੋਂ ਤੁਹਾਨੂੰ ਲੱਗਣ ਲੱਗੀ, ਵੀ ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ ਵੀ ਪੁਰਾਣੀ ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਪੁਰਾਣਾ, ਇਹਨੂੰ ਤੁਸੀਂ ਉਜਾਗਰ ਕਰੀਏ ਦੁਬਾਰਾ, ਇਹ ਕਿੱਥੋਂ ਤੁਹਾਨੂੰ ਲੱਗਣ ਲੱਗੀ ਹੈ?
ਜਦੋਂ ਮੈਂ ਗੀਤ ਲਿਖਦਾ ਸੀ, ਗੀਤ ਲਿਖਦਿਆਂ ਮੇਰਾ ਜੇ ਕਾਰੋਬਾਰ ਟਰੱਕ ਬਾਡੀ ਬਿਲਡਰੀ ਦਾ ਸੀ, ਅਤੇ ਮੇਰੇ ਕੋਲ ਸਮਾਂ ਬੜਾ ਹੁੰਦਾ ਸੀ। ਮੈਂ ਕਰਦਿਆਂ ਕਰਦਿਆਂ ਪਿੰਗਲ ਵੱਲ ਨੂੰ ਜਦੋਂ ਦੋਸਤਾਂ ਦੇ ਵਿੱਚ ਗਿਆ ਤਾਂ ਛੰਦਾਂ ਦੇ ਵਿੱਚ ਕੁਛ ਬੰਦੇ ਜਿਹੜੇ ਸੀ ਉਹ ਲਿਖਦੇ ਸੀ, ਪੜ੍ਹਦੇ ਸੀ, ਅਤੇ ਮੈਨੂੰ ਛੰਦਬੰਦੀ ਦੇ ਬਾਰੇ 'ਚ ਜਾਣਨ ਲਈ ਮਨ ਕੀਤਾ ਤਾਂ ਮੈਂ ਪਿੰਗਲ ਪੜ੍ਹੀ। ਪਿੰਗਲ ਪੜ੍ਹਦਿਆਂ ਪੜ੍ਹਦਿਆਂ ਪਿੰਗਲ ਦੇ ਨਾਲ ਮੈਂ ਅਰੂਜ਼ ਕੀਤਾ। ਅਰੂਜ਼ ਤੋਂ ਬਾਅਦ ਮੇਰੇ ਕੋਲ ਕੋਈ ਵਿਕਲਪ ਨਹੀਂ ਸੀ ਕਿ ਮੈਂ ਕੀ ਲਿਖਾਂ, ਕਿਉਂਕਿ ਮੈਂ ਤਾਂ ਗੀਤਕਾਰ ਸੀਗਾ। ਤਾਂ ਸਾਡੇ ਮੈਂ ਦੋ ਹਜ਼ਾਰ ਅੱਠ ਤੋਂ ਪੰਜਾਬੀ ਸਾਥ ਸਰਹੰਦ ਦਾ ਜ਼ਿੰਮੇਵਾਰ ਇੱਕ ਮਤਲਬ ਦੇ ਤੌਰ 'ਤੇ ਕੰਮ ਕਰ ਰਿਹਾ ਸੀ। ਤਾਂ ਮੈਨੂੰ ਡਾਕਟਰ ਨਿਰਮਲ ਸਿੰਘ ਹੁਣੀ ਕਹਿੰਦੇ ਵੀ ਤੂੰ ਕਿਉਂ ਨਹੀਂ ਜੇ ਛੰਦਬੰਦੀ ਦਾ ਕੰਮ ਕਰਦਾ, ਕੋਈ ਪ੍ਰਸੰਗ ਲਿਖ। ਤਾਂ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਗਾਈਡਲਾਈਨ ਲੈ ਕੇ ਬਾਬਾ ਰਾਮ ਸਿੰਘ ਨਾਮਧਾਰੀ, ਜੋ ਕਿ ਸੁਤੰਤਰਤਾ ਸੰਗਰਾਮ ਦੇ ਬਹੁਤ ਵੱਡੇ ਨਾਇਕ ਨੇ, ਅਤੇ ਮੈਂ ਉਹ ਪੁਸਤਕ ਲਿਖੀ। ਪਹਿਲਾਂ ਮੈਂ ਉਹਦਾ ਕਿੱਸਾ ਲਿਖਿਆ, ਉਹ ਕਿੱਸਾ ਤੀਹ ਕੁ ਸਫ਼ੇ ਦਾ ਸੀ। ਜਦੋਂ ਮੈਂ ਉਸ ਕਿੱਸੇ ਨੂੰ ਲੈ ਕੇ ਪੜਚੋਲ ਵਾਸਤੇ ਰਾਜਪੁਰਾ ਦੇ ਵਿੱਚ ਡਾਕਟਰ ਹਰਜੀਤ ਸਿੰਘ ਸੱਧਰ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਦਿਖਾਇਆ, ਉਹਨਾਂ ਨੇ ਸਿਰ ਮਾਰ ਦਿੱਤਾ, ਕਹਿੰਦੇ ਨਹੀਂ ਯਾਰ ਇਹ ਤਾਂ ਕੁਛ ਨਹੀਂ ਬਣਿਆ, ਤੂੰ ਹੋਰ ਲਿਖ, ਇਹਨਾਂ ਦੇ ਪੂਰੇ ਜੀਵਨ ਬਾਰੇ ਜਾਣ। ਅਤੇ ਮੈਂ ਫਿਰ ਪੜ੍ਹਨਾ ਸ਼ੁਰੂ ਕੀਤਾ, ਕਈ ਕਿਤਾਬਾਂ ਪੜ੍ਹੀਆਂ। ਪੜ੍ਹਨ ਤੋਂ ਬਾਅਦ ਮੈਂ ਉਸ ਨੂੰ ਮਹਾਂਕਾਵ ਦਾ ਰੂਪ ਉਹਨਾਂ ਦੀ ਗਾਈਡਲਾਈਨ ਦੇ ਵਿੱਚ ਦੇਣ 'ਚ ਕਾਮਯਾਬ ਹੋਇਆ। ਇਸ ਤਰ੍ਹਾਂ ਜਦੋਂ ਉਹ ਕਿਤਾਬ ਅੱਗੇ ਤੁਰਦੀ ਗਈ, ਗੱਲ ਅੱਗੇ ਤੁਰੀ ਅੱਗੇ ਤੁਰੀ, ਤਾਂ ਡਾਕਟਰ ਹਰਚੰਦ ਸਿੰਘ ਸਰਹੰਦੀ ਦੇ ਕੋਲ ਮੈਨੂੰ ਜਾਣ ਦਾ ਮੌਕਾ ਮਿਲਿਆ। ਉਹਨਾਂ ਨੇ ਕਿਤਾਬ ਵੇ ਦੇਖੀ, ਪੜਚੋਲ ਕੀਤੀ। ਪੜਚੋਲ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਦਿੱਤੀ ਕਿ ਤੂੰ ਇਹ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਵੀ ਲਿਖ।
ਬਾਬਾ ਬੰਦਾ ਬਹਾਦਰ ਦੀ ਜੀਵਨੀ ਬਾਰੇ ਤਾਂ ਤੁਹਾਨੂੰ ਬਹੁਤ ਮਿਹਨਤ ਕਰਨੀ ਪਈ ਹੋਣੀ, ਪਿਛੋਕੜ ਇਹਦਾ ਲਿਖਿਆ ਸਾਰਾ।
ਚੌਂਕ ਸਾਹਿਬ, ਕੋਈ ਵੀ ਕੰਮ ਕਰਦੇ ਆ ਤਾਂ ਮਿਹਨਤ ਤਾਂ ਕਰਨੀ ਪੈਣੀ ਆ। ਇਸ ਦੇ ਲਈ ਮੈਂ ਗੰਡਾ ਸਿੰਘ, ਗੁਰਦਿਆਲ ਸਿੰਘ, ਸੁਖਦਿਆਲ ਸਿੰਘ, ਸੋਹਣ ਸਿੰਘ ਸ਼ੀਤਲ ਅਤੇ ਹੋਰ ਕਾਫੀ ਨਾਮਵਰ ਜਿਹੜੇ ਬੰਦੇ ਸੀ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ। ਪੜ੍ਹਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਸਿੱਖ ਇਤਿਹਾਸ ਕੀ ਹੈ ਅਤੇ ਸਾਡੀ ਦੇਣ ਕੀ ਆ ਅਤੇ ਅਸੀਂ ਕੀ ਕਰਦੇ ਹਾਂ।
ਇਹਨਾਂ ਦੇ ਜਿੱਥੇ ਇਹਨਾਂ ਦੇ ਜਨਮ ਹੋਏ ਉੱਥੇ ਵੀ ਜਾਣ ਦਾ ਮੌਕਾ ਮਿਲਿਆ ਹੋਣਾ, ਫਿਰ ਤਾਂ ਤੁਸੀਂ ਪਿਛੋਕੜ ਵੀ ਦੇਖਿਆ ਹੋਣਾ, ਪਿਛੋਕੜ ਬਾਰੇ ਜਾਣਿਆ ਹੋਣਾ। ਅੱਜ ਵੀ ਇਹਨਾਂ ਦਾ ਕੋਈ ਵੰਸ਼ ਚੱਲਦਾ ਹੈ?
ਹਾਂਜੀ, ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ 'ਚ ਅਸੀਂ ਇੰਨਾ ਕੁ ਜਾਣਦੇ ਹਾਂ ਕਿ ਇਹਨਾਂ ਦਾ ਜਿਹੜੇ ਲੜਕਾ ਸੀ ਬੱਚਾ ਚਾਰ ਸਾਲ ਦਾ ਉਦੇ ਸਿੰਘ, ਉਹ ਦਿੱਲੀ ਦੇ ਵਿੱਚ ਸ਼ਹੀਦ ਹੋ ਗਿਆ ਸੀ। ਲੇਕਿਨ ਇਹਨਾਂ ਦੀ ਦੂਜੀ ਸ਼ਾਦੀ ਵੀ ਹੈ, ਜਿਨ੍ਹਾਂ ਤੋਂ ਇਹਨਾਂ ਦੇ ਬੇਟਾ ਸੀ ਰਣਜੀਤ ਸਿੰਘ, ਉਹ ਰਣਜੀਤ ਸਿੰਘ ਦੀ ਵੰਸ਼ ਚੱਲਦੀ ਹੈ। ਅੱਜ ਇਹਨਾਂ ਦੀ ਵੰਸ਼ ਦੇ ਵਿੱਚੋਂ ਇਹਨਾਂ ਦੀ ਦਸਵੀਂ ਪੀੜ੍ਹੀ ਦੇ ਵਿੱਚ ਜਤਿੰਦਰਪਾਲ ਸਿੰਘ ਜੀ ਬਾਬਾ ਜੀ ਗੱਦੀ ਦੇ ਉੱਤੇ ਬਿਰਾਜਮਾਨ ਨੇ ਅਤੇ ਰਿਆਸੀ ਡੇਰੇ ਦੇ ਵਿੱਚ ਜਿੱਥੇ ਇਹਨਾਂ ਨੇ ਸੰਨ ਸਤਾਰਾਂ ਸੌ ਤੇਰ੍ਹਾਂ ਤੋਂ ਲੈ ਕੇ ਪੰਦਰਾਂ ਤੱਕ ਤਪ ਕੀਤਾ, ਉਸ ਜਗ੍ਹਾ ਦੇ ਉੱਤੇ ਅੱਜ ਰਿਆਸੀ ਇਹਨਾਂ ਦਾ ਬਹੁਤ ਵੱਡਾ ਡੇਰਾ ਹੈ ਅਤੇ ਵਿਸਾਖੀ ਔਰ ਦੀਵਾਲੀ ਨੂੰ ਇਹਨਾਂ ਦੇ ਮੇਲਾ ਭਰਦਾ। ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਮੈਂ ਤਕਰੀਬਨ ਉਹ ਸਾਰੀਆਂ ਜਗ੍ਹਾ ਦੇਖੀਆਂ ਨੇ, ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਬਾਬਾ ਜੀ ਆਪ ਗਏ ਨੇ, ਜਿੱਥੇ ਜਿੱਥੇ ਉਹਨਾਂ ਨੇ ਕੰਮ ਕੀਤਾ।
ਇਹ ਵੱਡਾ ਮਹਾਨ ਕਾਵਿ ਸੰਗ੍ਰਹਿ ਲਿਖਿਆ, ਇਸ ਦਾ ਹੁੰਗਾਰਾ ਜਨਤਾ ਵੱਲੋਂ, ਪਬਲਿਕ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਮਿਲਿਆ?
ਫਿਲਹਾਲ ਤਾਂ ਜਿਹੜੀ ਇਹ ਬੁੱਕ ਆਈ ਹੈ, ਇਹਨੂੰ ਦੋ ਢਾਈ ਕੁ ਮਹੀਨੇ ਹੀ ਹੋਏ ਨੇ, ਲੇਕਿਨ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਵੀ ਗਈ ਹੈ, ਤਕਰੀਬਨ ਉੱਥੋਂ ਮੈਨੂੰ ਸਾਰਿਆਂ ਨੂੰ ਰਿਸਪੌਂਸ ਮਿਲਿਆ ਅਤੇ ਉਹ ਕਹਿੰਦੇ ਨੇ ਕਿ ਤੁਸੀਂ ਹੋਰ ਵੀ ਸਿੱਖ ਇਤਿਹਾਸ ਬਾਰੇ, ਜਿਹੜੀਆਂ ਬਰੀਕੀਆਂ ਬਾਰੇ ਹੈ, ਜਿਹੜੇ ਸਾਡੇ ਆਪਣੇ ਸ਼ਹੀਦ ਨੇ, ਉਹਨਾਂ ਦੀ ਜੀਵਨੀਆਂ ਨੂੰ ਆਪਣੇ ਕਾਵਿ ਰੰਗ ਦੇ ਵਿੱਚ ਢਾਲੋ। ਅਤੇ ਮੇਰੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਕੰਮ ਨੂੰ ਕਰਨ ਦੇ ਵਿੱਚ ਕਾਮਯਾਬ ਹੋਇਆ। ਇਹ ਮੇਰੀ ਕਾਮਯਾਬੀ ਨਹੀਂ, ਇਹ ਕਲਗੀਧਰ ਪਾਤਸ਼ਾਹ ਦੀ ਦੇਣ ਹੈ ਮੈਨੂੰ, ਜੋ ਮੈਂ ਇਹ ਕੰਮ ਕਰਨ।
ਹੁਣ ਤੱਕ ਤੁਸੀਂ ਕਿੰਨੀਆਂ ਪੁਸਤਕਾਂ ਤਕਰੀਬਨ ਲਿਖ ਚੁੱਕੇ ਹੋ?
ਮੇਰੀਆਂ ਬਾਰਾਂ ਪੁਸਤਕਾਂ ਆ ਚੁੱਕੀਆਂ ਜੀ।
ਕੋਈ ਸਨਮਾਨ ਵਗੈਰਾ ਮਿਲਿਆ ਕਿਸੇ ਸੰਸਥਾ ਵੱਲੋਂ?
ਮੈਂ ਅੱਜ ਤੱਕ ਸਨਮਾਨ ਲੋਚਿਆ ਹੀ ਨਹੀਂ ਕਿਸੇ ਤੋਂ।
ਲਿਆ ਨਹੀਂ ਕਿ ਲਿੱਤਾ ਨਹੀਂ?
ਮੈਂ ਕਿਸੇ ਤੋਂ ਲਿਆ ਹੀ ਨਹੀਂ ਹੈ। ਜਿਹੜੀਆਂ ਲੋਕਲ ਸੰਸਥਾਵਾਂ ਨੇ, ਉਹਨਾਂ ਨੇ ਮੈਨੂੰ ਕਾਫੀ ਸਨਮਾਨ ਦਿੱਤੇ, ਲੇਕਿਨ ਮੈਂ ਕਿਸੇ ਭਾਸ਼ਾ ਵਿਭਾਗ ਜਾਂ ਹੋਰ ਕਿਸੇ ਵਿਭਾਗ ਤੋਂ ਅੱਜ ਤੱਕ ਸਨਮਾਨ ਦੀ ਡਿਮਾਂਡ ਕੀਤੀ ਹੀ ਨਹੀਂ। ਕਿਸੇ ਡਿਮਾਂਡ ਦੇ ਵਿੱਚ ਮੈਂ ਕਿਤਾਬ ਲਾਈ ਹੀ ਨਹੀਂ ਹੈਗੀ।
ਅੱਗੋਂ ਵਾਸਤੇ ਜਿਵੇਂ ਤੁਸੀਂ ਦੱਸਦੇ ਹੋ ਸਿੱਖ ਜਰਨੈਲਾਂ ਦੀ ਜੀਵਨੀ ਬਾਰੇ ਕੋਈ ਇਸ ਤਰ੍ਹਾਂ ਦੀ ਇਤਿਹਾਸਕ ਪੁਸਤਕ ਉਹ ਲਿਖਣ ਦੀ ਤੁਹਾਡੀ ਹੈ ਤਮੰਨਾ? ਛੰਦਾਬੰਦੀ 'ਚ ਲਿਖੋਗੇ, ਦੂਜੀ ਤਰ੍ਹਾਂ ਕਵਿਤਾ ਲਿਖੋਗੇ?
ਨਾ, ਜੋ ਵੀ ਲਿਖਾਂਗਾ ਮੈਂ ਛੰਦਬੰਦੀ ਦੇ ਵਿੱਚ ਲਿਖਾਂਗਾ ਜਾਂ ਆਰਟੀਕਲ ਦੇ ਤੌਰ 'ਤੇ ਲਿਖਾਂਗਾ। ਹੁਣ ਮੇਰੀ ਇਹਦੇ ਨਾਲ ਹੈ ਕਿ ਮੈਂ ਛੰਦਬੰਦੀ ਦੇ ਨਾਲ ਨਾਲ ਲੇਖ ਵੀ ਲਿਖਾਂ।
ਆਰਟੀਕਲਾਂ ਦੀ ਕੋਈ ਲਿਖਾ ਹੈ ਕਿਤਾਬ ਕੋਈ?
ਆਰਟੀਕਲਾਂ ਦੀ ਅਜੇ ਕਿਤਾਬ ਨਹੀਂ ਆਈ, ਲੇਕਿਨ ਆਰਟੀਕਲ ਮੈਂ ਲਿਖੇ ਨੇ, ਬਾਬਾ ਰਾਮ ਸਿੰਘ ਨਾਮਧਾਰੀ 'ਤੇ ਵੀ ਲਿਖਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਵੀ ਲਿਖੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਵੀ ਲਿਖੇ ਆ।
ਹਾਂ, ਤਿੰਨ ਸੌ ਸਾਲਾ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਚੱਲਦਾ, ਇਹਦੇ ਬਾਰੇ ਕੁਛ ਲਿਖ ਰਹੇ ਹੋ?
ਸਾਢੇ ਤਿੰਨ ਸੌ ਸਾਲਾਂ ਬਾਰੇ ਮੈਂ ਜੋ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਜ਼ਿਕਰ ਕੀਤਾ, ਉਹਦੀ ਤੀਹ ਪੈਂਤੀ ਸਫ਼ਿਆਂ ਦਾ ਇੱਕ ਕਿੱਸਾ ਲਿਖਿਆ, ਲੇਕਿਨ ਮੈਂ ਚਾਹੁੰਦਾ ਕਿ ਉਹ ਸ਼ੁਰੂ ਤੋਂ ਲੈ ਕੇ, ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨੂੰ ਦੁਬਾਰਾ ਲਿਖਾਂ ਅਤੇ ਉਹਨੂੰ ਵੀ ਇੱਕ ਵੱਡਾ ਕਾਵਿ ਦੇ ਰੂਪ ਵਿੱਚ ਪੇਸ਼ ਕਰਾਂ।
ਐਡੀ ਵੱਡੀਆਂ ਪੁਸਤਕਾਂ ਲਿਖਣ ਵਾਸਤੇ ਤੁਹਾਨੂੰ ਫਿਰ ਸਾਧਨ ਕੋਈ ਮਾਇਕ ਤੰਗੀ ਆਈ ਹੋਣੀ ਹੈ, ਕਿਵੇਂ ਤੁਹਾਨੂੰ ਕੋਈ ਸਹਾਇਤਾ ਕਿੱਧਰੋਂ ਮਿਲੀ ਹੈ, ਕੋਈ ਭਾਸ਼ਾ ਵਿਭਾਗ ਵੱਲੋਂ ਜਾਂ ਹੋਰ ਪਾਸਿਓਂ ਕਿਤੇ ਵੀ? ਐਡੀ ਕੋਈ ਕਿਤਾਬ ਲਿਖੀ ਜਿਹੜੀ ਬਹੁਤ ਵੱਡਾ ਮਹਾਂਕਾਵਿ ਲਿਖੀ ਹੈ ਦੋ ਦੋ ਸੀ, ਇਹਦਾ ਤਾਂ ਖਰਚਾ ਬਹੁਤ ਆਇਆ ਹੋਣਾ, ਖਰਚਾ ਕਿਵੇਂ ਚੱਕਿਆ? ਤੁਹਾਡੇ ਆਮਦਨ ਦੇ ਸਾਧਨ ਹੈ ਕੋਈ?
ਨਹੀਂ, ਆਮਦਨ ਸੋਰਸ ਨਹੀਂ ਹੈ, ਲੇਕਿਨ ਜਿਹੜੀ ਸਾਡੀ ਪੰਜਾਬੀ ਸੱਥ ਹੈ, ਜੋ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦੀ ਹੈ, ਮੈਂ ਉਹਦਾ ਸਰਹੰਦ ਤੋਂ ਜ਼ਿੰਮੇਵਾਰ ਹਾਂ, ਸੇਵਾਦਾਰ ਹਾਂ।
ਪੰਜਾਬ ਸਾਥ ਲੰਬੜਾ ਵਾਲੇ ਕਾ
ਪੰਜਾਬੀ ਸੱਥ ਲਾਂਬੜਾ, ਜਿਨ੍ਹਾਂ ਦੇ ਓਨਰ ਡਾਕਟਰ ਨਿਰਮਲ ਸਿੰਘ ਨੇ ਅਤੇ ਮੋਤਾ ਸਿੰਘ ਸਰਾਏ ਆ, ਅਤੇ ਸਾਡੀਆਂ ਬਵੰਜਾ ਸ਼ਾਖਾ ਨੇ ਆਲ ਵਰਲਡ ਦੇ ਵਿੱਚ।
ਅਤੇ ਬੋਤਾ ਸਿੰਘ ਸਰਾਏ ਜਿਹੜੇ ਹੈ ਉਹ ਸਰੀ 'ਚ ਕੈਨੇਡਾ ਰਹਿੰਦੇ ਆ। ਇਹ ਦੋਵੇਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਨੇ ਹੀ ਸਪੋਂਸਰ ਕਰਾਈਆਂ ਨੇ। ਪਹਿਲਾਂ ਮਹਾਨਾਇਕ ਬਾਬਾ ਰਾਮ ਸਿੰਘ ਜੀ ਨਾਮਧਾਰੀ ਅਤੇ ਦੂਜੀ ਕਿਤਾਬ ਜਿਹੜੀ ਹੈ ਬਾਬਾ ਬੰਦਾ ਸਿੰਘ ਬਹਾਦਰ, ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ 'ਤੇ। ਅਤੇ ਅੱਗੋਂ ਵੀ ਉਹਨਾਂ ਦਾ ਥਾਪੜਾ ਹੈ ਕਿ ਕੋਈ ਵੀ ਕਿਤਾਬ ਹੈ ਅਸੀਂ ਛਾਪਾਂਗੇ, ਅਤੇ ਉਹ ਸਾਨੂੰ ਟਾਰਗੇਟ ਦੇ ਦਿੰਦੇ ਨੇ ਕਿ ਤੁਸੀਂ ਇਹ ਟਾਰਗੇਟ ਕਰੋ। ਸਾਡੀਆਂ ਸੱਥਾਂ ਦੇ ਵਿੱਚ ਤਕਰੀਬਨ ਜਿੰਨੀਆਂ ਕਿਤਾਬਾਂ ਹੋਰ ਵੀ ਜਿਹੜੇ ਲੋਕ ਨੇ ਜਿਹੜੇ ਵਧੀਆ ਲਿਖਦੇ ਨੇ, ਉਹਨਾਂ ਦੀਆਂ ਕਿਤਾਬਾਂ ਨੂੰ ਵੀ ਉਹ ਫ੍ਰੀ ਦੇ ਵਿੱਚ ਛਾਪਦੇ ਨੇ।
ਘਰੋਂ ਸਹਿਯੋਗ ਕੋਈ ਕਈ ਵਾਰ ਹੁੰਦਾ ਲੇਖਕ ਦਾ ਜਿਹੜਾ ਮਤਲਬ ਕੋਈ ਲੱਤਾਂ ਖਿੱਚਣ ਵਾਲੇ ਹੁੰਦੇ ਆ ਕਿ ਘਰ ਦੇ ਵਿੱਚ ਵੀ ਹਾਲਤ ਗੜਬੜ ਕਰਦੇ ਹੁੰਦੇ ਆ, ਤੁਹਾਨੂੰ ਸਹਿਯੋਗ ਪੂਰਾ ਮਿਲਿਆ ਘਰੋਂ?
ਜੇ ਘਰ ਦੀ ਗੱਲ ਕਰੀਏ, ਗੀਤਕਾਰ ਨੂੰ ਤਾਂ ਘਰੋਂ ਗਾਲਾਂ ਹੀ ਪੈਂਦੀਆਂ ਨੇ, ਗੀਤਕਾਰ ਨੂੰ ਕੋਈ ਚੰਗਾ ਨਹੀਂ ਕਹਿੰਦਾ। ਅਤੇ ਅਸੀਂ ਜਿੱਦਣ ਦਾ ਮੈਂ ਆਹ ਸਾਹਿਤ ਦੇ ਵਿੱਚ ਇਹ ਦੋ ਪੁਸਤਕਾਂ ਲਿਖੀਆਂ, ਹਾਂ, ਉਸ ਦਿਨ ਤੋਂ ਬਾਅਦ ਮੈਨੂੰ ਪਰਿਵਾਰ ਦੀ ਪੂਰੀ ਮਤਲਬ ਸਪੋਰਟ ਮਿਲ ਰਹੀ ਹੈ। ਨਹੀਂ ਪਹਿਲਾਂ ਤਾਂ ਜੋ ਜਿਵੇਂ ਤੁਸੀਂ ਕਹਿੰਦੇ ਵੀ ਲੱਤਾਂ ਖਿੱਚਣ ਵਾਲੀ ਸੀ, ਬਾਹਰੋਂ ਸਾਹਿਤਕਾਰਾਂ ਨੂੰ ਕੋਈ ਉਹ ਚੰਗਾ ਰਿਸਪੌਂਸ ਨਹੀਂ ਮਿਲਦਾ। ਜੇ ਅਸੀਂ ਗੱਲ ਕਰੀਏ ਕਿ ਬਹੁਤ ਸਾਹਿਤਕਾਰਾਂ ਦੀ ਉਹ ਹੈ, ਲੋਕਾਂ ਨੂੰ ਪਤਾ ਹੀ ਨਹੀਂ ਹੈ, ਲੋਕਾਂ ਦੀ ਪੜ੍ਹਨ 'ਚ ਰੁਚੀ ਨਹੀਂ ਹੈਗੀ ਕਿ ਸਾਡਾ ਐਡਾ ਵੱਡਾ ਮਹਾਨ ਵਿਰਸਾ ਹੈ, ਐਡਾ ਵੱਡਾ ਇਤਿਹਾਸ ਹੈ ਸਾਡਾ।
ਅੱਗੋਂ ਅੱਛਾ, ਪਾਠਕ ਘੱਟ ਆ ਜਾਣੀ
ਸਾਡੇ ਪਾਠਕ ਨਹੀਂ, ਪਾਠਕ ਹੈਗੇ, ਕਿਉਂਕਿ ਸਾਡੇ ਪਾਠਕ ਅਸੀਂ ਖੁਦ ਖਰਾਬ ਕਰ ਲਏ। ਅਸੀਂ ਖੁਦ ਉਸ literature ਨੂੰ ਚੱਕਿਆ ਹੀ ਨਹੀਂ, ਅਸੀਂ ਉਹ ਸੱਭਿਅਤਾ ਨੂੰ, ਸੱਭਿਆਚਾਰ ਨੂੰ, ਵਿਰਸੇ ਨੂੰ, ਵਿਰਾਸਤ ਨੂੰ ਸਮਰਪਿਤ ਹੋਈ ਨਹੀਂ।
ਅੱਗੋਂ ਬਾਅਦ ਤੁਹਾਡਾ ਕੀ ਪ੍ਰੋਗਰਾਮ ਆ ਹੁਣ ਹੋਰ ਕਿਤਾਬ ਕੋਈ ਪੁਸਤਕ ਆਉਣ ਦਾ?
ਮੈਂ ਹੁਣ ਦੇਖੋ, ਮੇਰੇ ਕੋਲ ਚਾਰ ਕਿਤਾਬਾਂ ਜਿਹੜੀਆਂ ਨੇ ਉਹ ਕੰਪਲੀਟ ਪਈਆਂ ਨੇ, ਜਿਨ੍ਹਾਂ ਦੇ ਵਿੱਚੋਂ ਗਜ਼ਲਾਂ ਦੀ ਵੀ ਹੈ, ਛੰਦਬੰਦੀ ਦੀ ਵੀ ਹੈ, ਗੀਤਾਂ ਦੀਆਂ ਵੀ ਨੇ, ਖੁੱਲ੍ਹੀ ਕਵਿਤਾ ਵੀ ਹੈ।
ਜੀ,
ਲੇਕਿਨ ਹੁਣ ਮੇਰਾ ਜਿਹੜਾ ਅਗਲਾ ਫੀਲਡ ਹੈ, ਮੈਂ ਉਹ ਇਹ ਦੇਖ ਰਿਹਾ ਕਿ ਮੈਂ ਸਿੱਖ ਜਰਨੈਲਾਂ ਨੂੰ ਕਵਰ ਕਰਾਂ।
ਉਮੀਦ ਆ ਤੁਸੀਂ ਮਤਲਬ ਇਸ ਖੇਤਰ ਦੇ ਵਿੱਚ ਹੋਰ ਮੱਲਾਂ ਮਾਰੋਗੇ, ਸਾਡੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ। ਜਿਹੜੇ ਹੋਰ ਅੱਗੇ ਆਉਣ ਵਾਲੀ ਤੁਹਾਡੀ ਮਤਲਬ ਕੋਈ ਪੁਸਤਕ ਹੈ ਜਾਂ ਕੋਈ ਕਾਵਿ ਸੰਗ੍ਰਹਿ ਹੋਰ ਹੈ, ਉਹਦੇ ਬਾਰੇ ਜਾਣ ਕੋਈ ਮਤਲਬ ਕਹਾਣੀ ਟਾਈਪ ਵੀ ਕੋਈ ਕਹਾਣੀ ਵੀ ਲਿਖਦੇ ਆ, ਕੋਈ ਖੁੱਲ੍ਹੀ ਕਵਿਤਾ ਵੀ ਲਿਖੀ ਆ ਤੁਸੀਂ, ਉਹਦੇ ਬਾਰੇ ਵੀ ਕੁਛ ਦੱਸੋ।
ਜਿੱਥੋਂ ਤੱਕ ਕਵਿਤਾ ਦੀ ਗੱਲ ਹੈ, ਕਵਿਤਾ ਦੀਆਂ ਮੈਂ ਸਾਰੀਆਂ ਵੰਨਗੀਆਂ ਲਿਖੀਆਂ ਨੇ, ਖੁੱਲ੍ਹੀ ਕਵਿਤਾ ਵੀ ਲਿਖੀ ਹੈ
ਹੂੰ ਹੂੰ
ਅਤੇ ਗੀਤ ਵੀ ਲਿਖੇ ਨੇ, ਛੰਦ ਵੀ ਲਿਖੇ ਆ। ਉਸ ਤੋਂ ਬਾਵਜੂਦ ਗਜ਼ਲ ਵਿਧਾ ਵੀ ਲਿਖੀ ਹੈ। ਹਰ ਇੱਕ ਕੰਮ ਨੂੰ ਕਰਨ ਵਾਸਤੇ ਮਿਹਨਤ ਚਾਹੀਦੀ ਹੈ ਅਤੇ ਉਹ ਮੇਰੇ ਕੋਲ ਸਮਾਂ ਬਹੁਤ ਆ। ਮੈਂ ਜਦੋਂ ਵੀ ਕੰਮ ਕਰਦਾ, ਪੜ੍ਹਦਾ, ਮੇਰਾ ਮੇਨ ਜੋ ਹੈ, ਮੈਂ ਆਮ ਲੋਕਾਂ ਵਾਂਗ ਹੋਰ ਟੀ ਵੀ ਜਾਂ ਅਲਬਲ ਦੂਜਾ ਆਲਾ ਦੁਆਲਾ ਨਹੀਂ ਦੇਖਦਾ ਅਤੇ ਨਾ ਮੈਂ ਆਲੇ ਦੁਆਲੇ ਘੁੰਮਦਾ। ਮੇਰਾ ਸਿਰਫ ਲਿਖਣ ਪੜ੍ਹਨ ਤੱਕ ਜਾਂ ਆਪਣੇ ਕੰਮ ਤੱਕ ਹੀ ਵਾਸਤਾ ਰਿਹਾ ਸ਼ੁਰੂ ਤੋਂ ਹੀ।
ਤੁਸੀਂ ਆਪਣੀ ਪਬਲੀਕੇਸ਼ਨ ਕਿਉਂ ਨਹੀਂ ਬਣਾ ਲੈਂਦੇ? ਜੇ ਤੁਹਾਡੇ ਕੋਲ ਇੰਨਾ ਮਸਾਲਾ ਪਿਆ, ਤੁਹਾਡੇ ਨਾਲ ਇੰਨੇ ਲੋਕ ਜੁੜੇ ਹੋਏ ਆ, ਤੁਸੀਂ ਤੁਹਾਨੂੰ ਮਤਲਬ ਇਹ ਕਿਤਾਬਾਂ ਛਪਾਉਣ ਵਾਸਤੇ ਬਹੁਤ ਮਤਲਬ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੋਣਾ।
ਚਮਕ ਸਾਹਿਬ, ਜਿਹੜੀ ਪਬਲੀਕੇਸ਼ਨ ਦੀ ਗੱਲ ਆ, ਉਹ ਗੱਲ ਕੁਝ ਹੋਰ ਹੈ। ਲਿਖਣਾ ਗੱਲ ਆਪਣੀ ਜਗ੍ਹਾ ਦੇ ਉੱਤੇ ਆ। ਪਬਲਿਸ਼ਰ ਸਾਨੂੰ ਤੰਗ ਤਾਂ ਕਰਦੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਸਾਡੀਆਂ ਛੇ ਛੇ ਮਹੀਨੇ, ਸੱਤ ਸੱਤ ਮਹੀਨੇ, ਕਈ ਸਾਲਾਂ ਦੀਆਂ ਪੇਮੈਂਟਾਂ ਵੀ ਕਈਆਂ ਕਿ ਨਹੀਂ ਪਹਿਲਾਂ ਫਸੀਆਂ ਰਹੀਆਂ ਨੇ। ਅਤੇ ਹੁਣ ਅਸੀਂ ਕੋਸ਼ਿਸ਼ ਕੀਤੀ ਆ ਯਾਰਾਂ ਦੋਸਤਾਂ ਦੇ ਕਹਿਣ ਦੇ ਉੱਤੇ ਕਿ ਪਬਲੀਕੇਸ਼ਨ ਸ਼ੁਰੂ ਕਰਾਈਏ, ਅਤੇ ਉਹ ਕਰਨ ਵਾਸਤੇ ਐਪਲੀਕੇਸ਼ਨ ਵੀ ਦਿੱਤੀ ਆ ਅਤੇ ਉਹ ਨੰਬਰ ਵੀ ਸਾਡਾ ਜਿਹੜਾ ਸਿਲੈਕਸ਼ਨ ਹੋ ਗਿਆ।
ਸੱਥ ਦੀਆਂ ਕਿੰਨੀਆਂ ਕੁ ਬ੍ਰਾਂਚਾਂ ਆਪਣੇ ਕਹਿੰਦੇ ਵਰਲਡ ਦੇ ਵਿੱਚ ਬ੍ਰਾਂਚਾਂ ਸਾਰੀ ਦੁਨੀਆ ਦੇ ਵਿੱਚ ਹੈਗੀਆਂ ਦੀਆਂ,
ਸਾਡੀਆਂ ਬਵੰਜਾ ਸ਼ਾਖਾ ਸ਼ਾਖਾ ਨੇ, ਮੈਂ ਪਹਿਲਾਂ ਵੀ ਦੱਸ ਚੁੱਕਿਆ ਤੁਹਾਨੂੰ, ਸਾਰੇ ਸੰਸਾਰ ਦੇ ਵਿੱਚ।
ਸਾਰੇ ਸੰਸਾਰ ਦੇ ਦੁਨੀਆ ਦੇ।
ਅਤੇ ਪਿੱਛੇ ਮੋਤਾ ਸਿੰਘ ਸਰਾਏ ਹੋਣਾ ਨੇ ਦੱਸਿਆ ਸੀ ਕਿ ਅਸੀਂ ਛੱਬੀ ਕਰੋੜ ਪੈਂਹਠ ਲੱਖ ਰੁਪਈਏ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਪਬਲਿਕ ਨੂੰ ਫ੍ਰੀ 'ਚ ਵੰਡ ਚੁੱਕੇ ਹਾਂ।
ਅੱਛਾ, ਬਹੁਤ।
ਅਤੇ ਸਾਡਾ ਜਿਹੜਾ ਸੱਥ ਦਾ ਅਸਲ ਦੇ ਵਿੱਚ ਕੀ ਹੈ, ਥੀਮ ਕੀ ਹੈ, ਕਿ ਅਸੀਂ ਜਦੋਂ ਇਹ ਕਿਤਾਬਾਂ ਛਾਪਦੇ ਹਾਂ ਤਾਂ ਅਸੀਂ ਇਹ ਕਿਤਾਬ ਨੂੰ ਫ੍ਰੀ ਦੇ ਵਿੱਚ ਲੋਕਾਂ ਨੂੰ ਦਿੰਦੇ ਹਾਂ। ਅਸੀਂ ਸਟਾਲ ਉੱਦਾਂ ਨਹੀਂ ਲਾਉਂਦੇ। ਜਿੰਨੀਆਂ ਵੀ ਸੱਥਾਂ ਨੇ ਉਹ ਸਟਾਲ ਲਾਉਂਦੀਆਂ ਨੇ, ਉੱਥੋਂ ਬੰਦੇ ਪ੍ਰਭਾਵਿਤ ਹੋ ਕੇ ਜਿਹੜੇ ਡੋਨੇਟਰ ਨੇ, ਕਿਸੇ ਬੰਦੇ ਨੂੰ ਚੰਗੀ ਲੱਗਦੀ ਹੈ, ਸੌ ਕਿਤਾਬ ਦਿੱਤੀ, ਸੌ ਦੇ ਵਿੱਚ ਇੱਕ ਬੰਦਾ ਕਹਿੰਦਾ ਮੈਂ ਕਿਤਾਬ ਛਪਾ ਦਿੰਦਾ, ਤਾਂ ਅਸੀਂ ਉਹਨੂੰ ਕਹਿੰਦੇ ਹਾਂ ਭਾਈ ਇਹਦੀ ਆਹ ਕੀਮਤ ਹੈ, ਦੱਸ ਦੇ ਤੂੰ ਜਿਹੜੀ ਛਪਾਉਣੀ ਹੈ, ਤੂੰ ਆਪਣਾ ਪੈਸੇ ਦੇ ਦੇ, ਜੋ ਤੇਰੀ ਮਰਜ਼ੀ ਬਣਦੀ ਹੈ। ਇਸੇ ਤਰ੍ਹਾਂ ਇਹ ਕਿਤਾਬਾਂ ਜਿਹੜੀਆਂ ਨੇ ਇਹ ਲੋਕਾਂ ਦੇ ਚੰਦੇ ਨਾਲੇ ਛਪਦੀਆਂ ਨੇ। ਸਾਡੇ ਆਪਣੇ ਅੱਗੇ ਤੋਂ ਅੱਗੇ ਇੱਦਾਂ ਸੈੱਲ ਬਣੇ ਨੇ, ਕਿਉਂਕਿ ਬਾਹਰੋਂ ਪੈਸਾ ਜਿਹੜਾ ਹੈ ਉਹ ਲੋਕ ਦਿੰਦੇ ਨੇ, ਉਹੀ ਕਿਤਾਬਾਂ ਛਪਾਉਂਦੇ ਆ।
ਸੱਥ ਨਾਲ ਕਿਤਾਬ ਛਪਾਤੀ, ਫਿਰ ਤੁਹਾਨੂੰ ਕਿਤਾਬਾਂ ਕਿੰਨੀਆਂ ਦਿੱਤੀ? ਸਾਰੇ ਸੱਥ ਨਾਲ ਰੱਖ ਕੇ ਤੁਹਾਨੂੰ ਦਿੱਤੀਆਂ ਕੁਛ ਕਿਤਾਬਾਂ?
ਸੱਥ ਨੇ ਕਿਤਾਬ ਛਪਾਉਣ ਤੋਂ ਬਾਅਦ ਮੈਨੂੰ ਸੱਤ ਸੌ ਕਿਤਾਬ ਦਿੱਤੀ।
ਅੱਛਾ,
ਬਾਕੀ ਜਿਹੜੀਆਂ ਬਾਹਰ ਭੇਜੀਆਂ ਨੇ ਉਹ ਉਹਨਾਂ ਨੂੰ ਪਤਾ ਹੈ, ਹਜ਼ਾਰ ਛਪਾਈ ਹੈ ਜਾਂ ਪੰਦਰਾਂ ਸੌ।
ਉਹ ਸੱਥ ਦੀ ਜ਼ਿੰਮੇਵਾਰੀ ਜਿਹੜੀ ਸੱਥ ਉਹ ਸੱਥ ਆਪ ਭੇਜ ਰਹੀ ਹੈ ਬਾਹਰਲੀ ਕਿਤਾਬ ਜਿੱਥੇ ਬਾਹਰ ਭੇਜ।
ਸੱਥ ਆਪ ਸਾਰੀ ਕਿਤਾਬ ਜਿਹੜੀ ਉਹ ਬਾਹਰ ਭੇਜਦੀ ਹੈ। ਜਿਹੜੇ ਬਾਹਰਲੇ ਬੰਦੇ ਨੇ, ਉਹ ਬਾਹਰਲੀਆਂ ਬ੍ਰਾਂਚਾਂ ਨੇ, ਉਹ ਹਰ ਇੱਕ ਸੱਥ ਨੂੰ ਕਿਤਾਬਾਂ ਭੇਜ ਦਿੰਦੇ ਨੇ। ਇਸ ਤਰ੍ਹਾਂ ਜਿਹੜਾ ਸਾਡਾ ਬਾਹਰ ਬੈਠੇ ਪੰਜਾਬੀ ਨੇ ਉਹਨਾਂ ਨੂੰ ਇਤਿਹਾਸ ਬਾਰੇ, literature ਬਾਰੇ, ਵਿਰਸੇ ਬਾਰੇ ਤਾਂ ਕਿ ਗਿਆਨ ਹੁੰਦਾ ਹੈ।
ਸੱਥ ਦੀ ਮੈਂਬਰਸ਼ਿਪ ਤੁਸੀਂ ਕਦੋਂ ਕਰੀ, ਕਿੰਨਾ ਚਿਰ ਹੋ ਗਿਆ?
ਸੱਥ ਦੀ ਕੋਈ ਮੈਂਬਰਸ਼ਿਪ ਨਹੀਂ ਹੈਗੀ।
ਅੱਛਾ,
ਸੱਥ ਦੇ ਵੀ ਤੁਹਾਡੀ ਜ਼ਿੰਮੇਵਾਰੀ ਆ ਕਿ ਤੁਸੀਂ ਕੰਮ ਕਰ ਸਕਦੇ ਹੋ। ਜਿਹੜਾ ਬੰਦ ਬੰਦਾ ਕੰਮ ਕਰ ਸਕਦਾ ਉਹ ਉਹਨੂੰ ਜ਼ਿੰਮੇਵਾਰੀ ਸੌਂਪ ਦਿੰਦੇ ਨੇ।
ਸਿਰਫ ਪੰਜਾਬੀ ਪੰਜਾਬੀ ਦੇ ਕੋਈ ਹੋਰ ਵੀ ਭਾਸ਼ਾਵਾਂ ਦੇ ਵਿੱਚ?
ਨਹੀਂ, ਪੰਜਾਬੀ ਦੇ ਨਾਲ ਇੰਗਲਿਸ਼ ਦੀਆਂ ਵੀ ਕਿਤਾਬਾਂ ਉਹਨਾਂ ਨੇ ਛਾਪੀਆਂ ਨੇ, ਹਿੰਦੀ ਦੀਆਂ ਵੀ ਛਾਪਦੇ ਆ। ਕਿਸੇ ਵੀ ਧਰਮ ਦੀ ਹੈ, ਕਿਸੇ ਵੀ ਪੈਗੰਬਰ ਦੀ ਹੈ, ਜਾਂ ਕੋਈ ਵੀ ਇਤਿਹਾਸ ਦੇ ਵਿੱਚ ਕੋਈ ਵੀ ਹੈ।
ਇਕੱਲੇ ਧਾਰਮਿਕ ਹੈ ਕਿ ਹੋਰ literature ਹੋਰ ਵੀ ਛਪਦੇ? ਇਕੱਲਾ ਧਾਰਮਿਕ ਹੀ ਛਪਦੇ?
ਨਹੀਂ ਜੀ, ਹਰ ਇੱਕ ਤਰ੍ਹਾਂ ਦਾ literature ਛਪਦਾ, ਲੇਕਿਨ ਉਹ literature ਸਮਾਜ ਨੂੰ ਸੇਧ ਦੇਣ ਵਾਲਾ ਚਾਹੀਦਾ।
ਅੱਛਾ, ਉਹਦੀਆਂ ਸ਼ਰਤਾਂ ਕੋਈ ਮਤਲਬ ਜੇ ਕੋਈ ਕਿਤਾਬ ਛਪਾਉਣੀ ਹੋਵੇ ਕਿਸੇ ਨੇ ਸੱਥ ਤੋਂ, ਉਹਦੀ ਮੈਂਬਰਸ਼ਿਪ ਲੋੜ ਚਾਹੀਦੀ ਕਿ ਉਹਦਾ ਮਤਲਬ ਬੈਕਗਰਾਉਂਡ ਵੀ ਚਾਹੀਦਾ ਕੋਈ ਤਕੜੀ?
ਨਹੀਂ, ਉਹ ਜ਼ਰੂਰੀ ਨਹੀਂ ਹੈ।
ਅਸੀਂ ਜਿਹੜੀ ਕਿਤਾਬ ਹੈ ਉਹਨਾਂ ਨੂੰ ਸਰਦਾਰ ਮੋਤਾ ਸਿੰਘ ਜਾਂ ਡਾਕਟਰ ਨਿਰਮਲ ਸਿੰਘ ਉਹਨਾਂ ਕੋਲ ਦੇ ਦਿੰਦੇ ਆ, ਅਤੇ ਉਹ ਜਿਹੜੇ ਆ ਉਹਨਾਂ ਦਾ ਇੱਕ ਬੋਰਡ ਬਣਿਆ ਹੋਇਆ, ਆਪਣਾ ਬੋਰਡ ਹੈ, ਉਹ ਆਪਣੇ ਬੋਰਡ ਦੇ ਵਿੱਚ ਬੈਠ ਕੇ ਉਹਦੀ ਡਿਸਕਸ ਕਰਕੇ, ਵਿਚਾਰ ਕਰਕੇ ਫਿਰ ਉਹਨੂੰ ਜਿਹੜੀ ਛਪਣ ਯੋਗ ਹੁੰਦੀ ਹੈ ਉਹ ਛਾਪ ਦਿੰਦੇ ਨੇ।
ਆਪੇ ਛਾਪੇ, ਮਤਲਬ ਤੁਹਾਡਾ ਕੋਈ ਪੈਸਾ ਕੋਈ ਨਹੀਂ ਲੱਗਦਾ, ਸਾਰੇ ਮਤਲਬ ਉਹਨਾਂ ਖਰਚਾ ਉਹਨਾਂ ਨੇ ਕਰਨਾ ਆ।
ਸਭ। ਕਈ ਵਾਰ ਅੱਧਾ ਕਰ ਦਿੰਦੇ ਨੇ, ਕਈ ਵਾਰ ਪੂਰਾ ਕਰ ਦਿੰਦੇ ਨੇ, ਉਹ ਉਹਨਾਂ ਦੇ ਬੰਦੇ ਦੇ ਉੱਤੇ ਨਿਰਭਰ ਕਰਦਾ ਕਿ ਬੰਦਾ ਲਾਉਣ ਜੋਗਾ ਹੈ ਜਾਂ ਨਹੀਂ ਹੈਗਾ।
ਆਓ, ਮਤਲਬ ਤੁਸੀਂ ਮਾਇਕ ਹਾਲਤ ਦੇਖ ਕੇ ਬਾਕੀ ਕਿਤਾਬਾਂ ਉਹ ਦੇ ਦਿੰਦੇ ਆ।
ਹਾਂ ਉਹ ਹਾਂਜੀ ਹਾਂਜੀ।
ਅੱਗੋਂ ਬਾਅਦ ਤੁਹਾਡਾ ਕਈ ਪ੍ਰੋਗਰਾਮ ਆ?
ਅੱਗੋਂ ਤਾਂ ਜੀ ਦੇਖੋ, ਮੈਂ ਤਾਂ ਹੁਣ ਵਿਹਲਾ, ਮੈਂ ਕੰਮ ਇਹੀ ਕਰਨਾ ਕਿ ਮੈਂ ਜਿੰਨਾ ਵੀ ਕਰ ਸਕਦਾ ਆਪਣੇ ਸਾਹਿਤ ਨੂੰ, ਸਮਾਜ ਨੂੰ ਦੇ ਸਕਦਾ, ਜੋ ਵੀ ਆਪਣੇ ਧਰਮ ਬਾਰੇ।
ਮਹਾਕਾਵਿ ਆਊਗਾ ਕਿ ਤੁਸੀਂ ਹੋਰ ਵਿਧਾ ਵੀ, ਮਤਲਬ ਜਿਵੇਂ ਕਵਿਤਾਵਾਂ, ਤੁਸੀਂ ਪਤਾ ਲੱਗੇ ਵੀ ਗਜ਼ਲ ਦੇ ਵਿੱਚ ਵੀ ਬਹੁਤ ਜ਼ਿਆਦਾ ਮਾਹਰ ਹੋ।
ਨਾ ਗਜ਼ਲ ਵੀ ਚੱਲੀ ਜਾਣੀ ਹੈ, ਉਹ ਤਾਂ ਛੋਟੀਆਂ ਵਿਧਾਵਾਂ ਨੇ, ਉਹ ਤਾਂ ਨਾਲ ਦੀ ਨਾਲ ਚੱਲੀ ਜਾਂਦੀਆਂ ਨੇ। ਇਹ ਜਿਹੜੇ ਪ੍ਰੋਜੈਕਟ ਨੇ ਵੱਡੇ ਨੇ, ਇਹਨਾਂ ਬਾਰੇ ਬਹੁਤ ਕੁਝ ਸੋਚਣਾ ਪੈਂਦਾ, ਬੜਾ ਪੜ੍ਹਨਾ ਵੀ ਪੈਂਦਾ ਅਤੇ ਉਹਨਾਂ ਜਗ੍ਹਾ ਦੇ ਉੱਤੇ ਜਾਣਾ ਵੀ ਪੈਂਦਾ ਧਰਾਤਲ ਬਾਰੇ।
ਕਵਿਤਾਵਾਂ ਵੀ ਤੁਸੀਂ ਕਾਫੀ ਲਿਖੀਆਂ, ਗਜ਼ਲਾਂ ਵੀ ਲਿਖੀਆਂ ਅਤੇ ਲੋਕਾਂ ਨੂੰ ਸੇਧ ਵੀ ਦੇ ਰਹੇ ਗਜ਼ਲ ਬਾਰੇ। ਕੋਈ ਕਵਿਤਾ ਜਾਂ ਗਜ਼ਲ ਕੋਈ ਤੁਹਾਡੇ ਯਾਦ ਹੈ ਤਾਂ ਸੁਣਾ ਸਕਦੇ ਹੋ?
ਮੈਂ ਤੁਹਾਨੂੰ ਪਹਿਲੀ ਕਿਤਾਬ ਦੇ ਵਿੱਚ ਹੀ ਇੱਕ, ਅਸੀਂ ਗੀਤ ਬੋਲ ਕੇ ਤੁਰ ਜਾਂਦੇ, ਇੱਕ ਵਾਂਗ ਸਨੇਹੀ ਮੁੜ ਜਾਂਦੇ, ਸਾਡੇ ਗੀਤਾਂ ਨੂੰ ਕੁਝ ਪਿਆਰ ਦਿਓ, ਸਾਡੀ ਕਲਮ ਨੂੰ ਕੁਝ ਸਤਿਕਾਰ ਦਿਓ।
ਬਹੁਤ ਅੱਛੇ, ਬਹੁਤ ਅੱਛੇ।
ਇਹਨਾਂ ਤਾੜੀਆਂ ਰੌਲੇ ਰੱਪੇ ਦੀ ਸਾਨੂੰ ਵਾਹ ਵਾਹ ਨਹੀਂ ਓ ਚਾਹੀਦੀ, ਇਹਨਾਂ ਗੀਤਾਂ ਯਾਰ ਜ਼ਰੂਰਤ ਏ ਸ਼ੁੱਧ ਆਲੋਚਨਾ ਭਰੀ ਸਿਆਹੀ ਦੀ, ਜੋ ਸੋਧ ਕਰੇ ਇਹਨਾਂ ਸ਼ਬਦਾਂ ਦੀ, ਸਾਨੂੰ ਵੱਖਰੀ ਉਹ ਨੁਹਾਰ ਦਿਓ, ਸਾਡੇ ਗੀਤਾਂ ਨੂੰ ਕੁਝ ਪਿਆਰ ਦਿਓ, ਸਾਡੀ ਕਲਮ ਨੂੰ ਕੁਝ ਸਤਿਕਾਰ ਦਿਓ।
ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ।
ਅਤੇ ਇੱਕ ਲਿਖਣ ਨੂੰ ਤਾਂ ਹੁਣ ਅਸੀਂ ਮਤਲਬ ਸਾਰੇ ਹਰ ਇੱਕ ਤਰ੍ਹਾਂ ਦੇ ਗੀਤ ਲਿਖੇ ਨੇ, ਹੈ ਜੀ।
ਕੋਈ ਪਿਆਰ ਵਾਲੀਆਂ ਗੱਲਾਂ ਲਿਖੀਆਂ, ਇਸ਼ਕ ਮਜਾਜ਼ੀ, ਇਸ਼ਕ ਹਕੀਕਤੀ, ਜਾਂ ਤੁਸੀਂ ਇਨਕਲਾਬੀ ਜ਼ਿਆਦਾ ਸਾਹਿਤ ਲਿਖਿਆ?
ਨਾ ਮੈਂ ਹਰ ਇੱਕ ਤਰ੍ਹਾਂ ਦਾ ਜੀ ਸਾਹਿਤ ਨੂੰ ਦੀ ਰਚਨਾ ਕੀਤੀ ਆ, ਹੈ ਜੀ।
ਕੋਈ ਆਪਣੇ ਮਜ਼ਦੂਰਾਂ ਬਾਰੇ ਲਿਖਿਆ ਹੋਵੇ ਜਾਂ ਗਾਇਕਾਂ ਬਾਰੇ ਵੀ ਸਾਡੀ ਸਟੇਜ 'ਤੇ ਗਾਇਆ ਜਾਵੇ, ਇਸ ਬੈਠੇ ਪੈਸੇ ਵੱਟਣ ਅਗਲੇ।
ਮੇਰੇ ਕਾਫੀ ਗੀਤ ਰਿਕਾਰਡ ਹੋਏ ਨੇ ਜੀ।
ਕਿੰਨੇ ਕੁ ਗੀਤ ਰਿਕਾਰਡ ਹੋਏ?
ਮੇਰੇ ਗੀਤ ਮਹਿੰਦਰ ਮਹਿੰਦੀ ਨੇ ਇੱਕ ਮੁੰਡਾ ਉਹਨੇ ਰਿਕਾਰਡ ਕਰਾਇਆ ਸੀ। ਇੱਕ ਤਾਂ ਗੀਤ ਸੀਗਾ, ਅੱਜ ਰੋਵੇ ਧਰਤ ਪੰਜਾਬ ਦੀ, ਮੇਰੇ ਗੱਭਰੂ ਗਏ ਨੇ ਖੋ, ਹਨ ਚਿਹਰਿਓਂ ਉਡੀਆਂ ਰੌਣਕਾਂ ਜੋ ਫੁੱਲਾਂ ਚੋਂ ਖੁਸ਼ਬੂ, ਨਾ ਕੈਂਠੇ ਨਾ ਹੀ ਚਾਦਰੇ ਨਾ ਤੁਰਲੇ ਵਾਲੀ ਪੱਗ, ਮੇਰੇ ਸੋਹਣੇ ਦੇਸ਼ ਪੰਜਾਬ ਨੂੰ ਗਈ ਨਜ਼ਰ ਕਿਸੇ ਦੀ ਲੱਗ। ਮਤਲਬ ਹਰ ਇੱਕ ਤਰ੍ਹਾਂ ਦਾ ਹੀ ਪੈਟਰਨ ਜਿਹੜਾ ਉਹ ਅਸੀਂ ਵਰਤਿਆ।
ਨਹੀਂ, ਵਧੀਆ, ਹਰੇਕ ਵਿਧਾ ਨੂੰ ਅਪਣਾਇਆ। ਅੱਛਾ, ਹੁਣ ਜਿਹੜੇ ਅੱਜ ਜਿਹੜੀ ਬਿਪਤਾ ਪੰਜਾਬ ਦੇ ਉੱਤੇ ਆਈ ਹੋਈ ਆ, ਹੜ੍ਹਾਂ ਦੇ ਵਿੱਚ ਲੋਕ ਹੜ੍ਹ ਗਏ ਆ, ਬੁਰਾ ਹਾਲ ਹੋ ਗਿਆ, ਘਰ ਬਰਬਾਦ ਹੋ ਗਏ, ਬੜੇ ਬੜੀਆਂ ਕੋਠੀਆਂ, ਮਕਾਨ ਸਭ ਕੁਝ ਹੜ੍ਹ ਗਿਆ, ਉਹਨਾਂ ਦੇ ਬਾਰੇ ਵੀ ਤੁਹਾਡੇ, ਕਿਉਂਕਿ ਕਵੀ ਤਾਂ ਰੋਂਦਾ ਹੁੰਦਾ ਦੂਰ ਬੈਠਾ ਵੀ, ਤਕਲੀਫ ਕਿਸੇ ਦੇ ਦੁਨੀਆ ਦੇ ਕਿਸੇ ਕੋਨੇ 'ਚ ਹੋਵੇ, ਕਵੀ ਕਿਸੇ ਕੋਨੇ 'ਚ ਹੋਵੇ, ਉਹ ਵੀ ਧਾਹਾਂ ਮਾਰ ਕੇ ਰੋਂਦਾ। ਅੱਜ ਜਿਹੜਾ ਪੰਜਾਬ ਦੇ ਵਿੱਚ ਬੁਰਾ ਹਾਲ ਹੋਇਆ, ਲੋਕ ਮਰ ਗਏ, ਰੁੜ ਗਏ, ਸਾਰਾ ਕੁਝ ਖਤਮ ਹੋ ਗਿਆ, ਇਹਦੇ ਬਾਰੇ ਵੀ ਤੁਹਾਡੇ ਠੇਸ ਪਹੁੰਚੀ ਤਾਂ ਦਿਮਾਗ ਨੂੰ, ਦਿਲ ਨੂੰ ਕੋਈ ਇਹਦੇ ਬਾਰੇ ਲਿਖਿਆ ਕੁਝ?
ਹਾਂਜੀ ਹਾਂਜੀ। ਜਿਸ ਦਿਨ ਇਹ ਪੂਰਾ ਵਰਤਾਂਤ ਹੋਇਆ, ਮੈਂ ਕਸ਼ਮੀਰ ਦੇ ਵਿੱਚ ਸੀਗਾ ਪੱਚੀ ਤਰੀਕ ਨੂੰ, ਅਤੇ ਮੈਂ ਵਾਪਸੀ ਆਉਂਦਿਆਂ ਮਾਧੋਪੁਰ ਜਿਹੜਾ ਉਹ ਟੁੱਟਿਆ ਡੈਮ ਉਹ ਵੀ ਦੇਖਿਆ, ਅਤੇ ਉਸ ਤੋਂ ਬਾਅਦ ਮੈਂ ਲਿਖਿਆ ਵੀ ਅਤੇ ਗੀਤ ਵੀ ਲਿਖੇ, ਆਰਟੀਕਲ ਵੀ ਲਿਖਿਆ।
ਅੱਛਾ। ਪੁਲ ਜਾ ਟੁੱਟਿਆ ਆਓ। ਹੂੰ
ਅਸਲ ਦੇ ਵਿੱਚ ਇਸ ਬਰਬਾਦੀ ਦੇ ਵਿੱਚ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ। ਜੇ ਅਸੀਂ ਨਿਰਾਪੁਰਾ ਸਰਕਾਰਾਂ ਨੂੰ ਕਹੀਏ, ਸਰਕਾਰਾਂ ਨਹੀਂ, ਅਸੀਂ ਖੁਦ ਵੀ ਜ਼ਿੰਮੇਵਾਰ ਹਾਂ।
ਹੂੰ
ਜਦੋਂ ਸਾਨੂੰ ਪਤਾ ਹੈ ਕਿ ਇਸ ਵਹਿਣ ਦੇ ਵਿੱਚ ਇੱਥੇ ਨੂੰ ਪਾਣੀ ਦਾ ਵਹਿਣ ਹੈ
ਹੂੰ ਉੱਥੇ ਮਕਾਨ ਬਣਾਉਣੇ ਸੀ।
ਅਤੇ ਉੱਥੇ ਅਸੀਂ ਅੱਜ ਵਸੋਂ ਕਰ ਲਈ ਆ, ਅਸੀਂ ਦਰਿਆਵਾਂ ਦੇ ਦਰਿਆ ਰਸਤੇ ਰੋਕ ਲਏ। ਜਦੋਂ ਰਸਤੇ ਰੋਕਣਗੇ ਕੁਛ ਨਾ ਕੁਛ ਤਾਂ ਆਊਗਾ ਹੀ।
ਬਾਕੀ ਆ ਕਵੀ ਮੰਨਿਆ ਜਾਂਦਾ, ਮਤਲਬ ਕਿਸੇ ਤਕਲੀਫ ਕਿਸੇ ਵੀ ਹੋਵੇ, ਉਹਨੂੰ ਹੋਵੇ ਨਾ ਹੋਵੇ ਕਿਸੇ, ਜਿਵੇਂ ਇੱਕ ਵਾਰ ਗਿਆਨੀ ਜੈ ਉਹਨਾਂ ਕਿਹਾ ਸੀਗਾ, ਗਿਆਨੀ ਲਾਲ ਸਿੰਘ ਨੇ, ਕਹਿੰਦਾ ਵੀ ਕਵੀ ਹੁੰਦਾ ਜਿਹੜਾ, ਇਹ ਇੱਕ ਕਿਸਮ ਦੀ ਸਮਾਜ ਦੀ ਅੱਖ ਹੁੰਦੀ ਹੈ। ਜਿਵੇਂ ਕੋਈ ਸੱਟ ਸੱਟ ਵੱਜੇ ਸਿਰ 'ਤੇ ਜਾਂ ਪੈਰ 'ਤੇ, ਲੱਤ 'ਤੇ, ਹੰਝੂ ਅੱਖ ਤੋਂ ਆਉਂਦਾ। ਕਿਤੇ ਵੀ ਮਤਲਬ ਕਿਤੇ ਦੁਖਾਂਤ ਵਾਪਰੇ, ਕਵੀ ਦੇਖੇ ਨਾ ਦੇਖੇ, ਸੁਣ ਲਵੇ, ਉਹ ਬੁੱਬਾ ਮਾਰ ਕੇ ਰੋਂਦਾ ਹੈ। ਉਸ ਟਾਈਮ ਜਦੋਂ ਗੱਲ ਕਰੀ ਸੀ, ਵੀਤਨਾਮ ਦਾ ਜੰਗ ਲੱਗਿਆ ਸੀਗਾ, ਉਹ ਕਹਿੰਦੇ ਲੜਾਈ ਵੀਤਨਾਮ 'ਚ ਹੋ ਰਹੀ ਹੈ ਅਤੇ ਕੀਰ ਨੇ ਪੰਜਾਬ 'ਚ ਬੈਠਾ ਕਵੀ ਪਾ ਰਿਹਾ ਹੈ।
ਦੇਖੋ, ਕਵੀ ਸੰਵੇਦਨਸ਼ੀਲ ਹੁੰਦਾ,
ਹੂੰ ਬਿਲਕੁਲ ਮੰਨਣ ਵਾਲੀ ਗੱਲ,
ਉਹਨੇ ਸੰਵੇਦਨਾ ਦੇ ਉੱਤੇ ਲਿਖਣਾ। ਜੇ ਉਹ ਕਿਸੇ ਟ੍ਰੈਜਡੀ ਨੂੰ, ਕਿਸੇ ਵਰਤਾਂਤ ਨੂੰ ਆਪਣੀ ਕਲਮ ਦੇ ਨਾਲ ਗੁੰਦ ਹੀ ਨਹੀਂ ਸਕਦਾ, ਤਾਂ ਫਿਰ ਤਾਂ ਕਵੀ ਹੈਗਾ ਹੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਕਵਿਤਾ ਪੈਦਾ ਹੀ ਸੰਵੇਦਨਾ ਦੇ ਵਿੱਚੋਂ ਹੁੰਦੀ ਆ। ਇਸ ਲਈ ਕਾਫੀ ਕੁਛ ਲਿਖਿਆ, ਇੰਨਾ ਕੁ ਲਿਖ ਲਿਆ ਕਿ ਮੈਂ ਮੇਰੇ ਯਾਦ ਹੀ ਨਹੀਂ ਰਹਿੰਦਾ ਕਿ ਮੈਂ ਮੂੰਹ ਜ਼ੁਬਾਨੀ ਕੁਛ ਬੋਲਦਾ, ਕਿ ਇੱਕ ਸ਼ਬਦ ਬੋਲਦਾ ਤਾਂ ਦੂਜਾ ਅੱਗੇ ਆ ਜਾਂਦਾ।
ਸੋਹਲ ਸਾਹਿਬ, ਤੁਹਾਡਾ ਸਟੂਡੀਓ 'ਚ ਆਉਣ 'ਤੇ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੋਂ ਵਾਸਤੇ ਵੀ ਸਾਡੇ ਸਟੂਡੀਓ 'ਤੇ ਆਉਂਦੇ ਰਹੋਗੇ ਅਤੇ ਸਾਨੂੰ ਇਸ ਤਰ੍ਹਾਂ ਦੀਆਂ ਸੇਵਾਵਾਂ ਦਾ ਮੌਕਾ ਦਿੰਦੇ ਰਹੋਗੇ ਅਤੇ ਪੰਜਾਬੀ ਮਾਂ ਦੀ ਬੋਲੀ ਦੇ ਵਿੱਚ ਹੋਰ ਵੀ ਕਿਤਾਬ ਕਵਿਤਾਵਾਂ ਪਾ ਕੇ, ਕਿਤਾਬਾਂ ਪਾ ਕੇ ਸੁਣੀ ਸਾਨੂੰ ਨਵਾਜੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਮੂਹ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
Khaas Mulaqat, Khaas Mulaqat.
Subscribe ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ media network app.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.